ਵੀਰਾ ਤੈਨੂੰ ਜੋ ਮੇਰਾ ਢਿੱਡ ਦੇਵੇ ਦਵਾਈਆਂ ਵੇ ਪੁੱਤਾ। ਹਾਏ।
ਦੇਖ ਲੈ, ਦੇਖ।
ਰਣਵੀਰ ਕਿੱਥੇ ਆ?
ਬੰਦ।
ਕੀ ਨਾਮ ਵੀਰੇ?
ਹਰਜਿੰਦਰ ਸਿੰਘ ਸੀ ਉਹਨਾਂ ਦਾ।
ਹਰਜਿੰਦਰ ਜੀ, ਜੋ ਸ਼ਹੀਦ ਹੋਏ ਨੇ, ਤੁਹਾਡੇ ਕੀ ਲੱਗਦੇ ਸੀ ਤੇ ਕੀ?
ਮੇਰੇ ਫਰੈਂਡ ਸੀ ਜੀ, ਯੂਨਿਟ ਦੇ ਨਾਲ ਇਕੱਠੇ ਸੀ ਅਸੀਂ।
ਕਿਸ ਤਰ੍ਹਾਂ ਦਾ ਸੁਭਾਅ ਸੀ? ਕਿਉਂਕਿ ਤੁਸੀਂ ਤਾਂ ਨਾਲ ਰਹੇ ਹੋ, ਤੁਹਾਡਾ ਦੋਸਤ ਰਿਹਾ, ਕਿਸ ਤਰ੍ਹਾਂ ਸੁਭਾਅ ਸੀ, ਕਿਸ ਤਰ੍ਹਾਂ ਮਿਲਣ ਵਰਤਨ?
ਹਾਂਜੀ। ਅਸੀਂ ਵੀਰ ਜੀ ਇਕੱਠੇ ਰਹੇ ਹਾਂ, ਸਿਵਲ ਤੋਂ ਵੀ ਇਕੱਠੇ ਹੀ ਹਾਂ, ਲਾਗੇ ਪਿੰਡ ਦੇ ਸੀਗੇ, ਇਕੱਠੇ ਪੜ੍ਹੇ ਹਾਂ ਤੇ ਅੱਗੇ ਯੂਨਿਟ ਦੇ ਵਿੱਚ ਵੀ ਇਕੱਠੇ ਹੀ ਰਹੇ ਆਂਗੇ, ਇਕੱਠਿਆਂ ਟ੍ਰੇਨਿੰਗ ਕੀਤੀ ਹੈ। ਹੁਣ ਵੀ ਇਕੱਠੇ ਹੀ ਸੀਗੇ, ਬਸ ਉਹ 2 ਮਹੀਨੇ ਪਹਿਲਾਂ ਥੋੜ੍ਹਾ ਬਦਲੀ ਹੋ ਗਈ ਸੀ ਉਹਦੀ, ਸਿੱਕਮ ਚਲਿਆ ਗਿਆ ਸੀ। ਬਸ ਉੱਥੋਂ ਆਹ ਖਬਰ ਮਿਲੀ ਉਹਦੀ।
ਕਿਸ ਤਰ੍ਹਾਂ ਦਾ ਨੇਚਰ ਸੀ? ਕਿਉਂਕਿ
ਨੇਚਰ ਬਹੁਤ ਵਧੀਆ ਸੀ ਵੀਰ ਜੀ ਇਹਨਾਂ ਦਾ, ਹਸਮੁਖ ਸੀ ਬਿਲਕੁਲ, ਮਤਲਬ ਕਿਸੇ ਤਰ੍ਹਾਂ ਦਾ ਕੋਈ ਟੈਨਸ਼ਨ ਨਹੀਂ ਲੈਣੀ, ਬਿਲਕੁਲ ਹਰ ਇੱਕ ਨਾਲ ਹੱਸਦੇ ਖੇਡਦੇ ਰਹਿੰਦੇ ਸੀਗੇ, ਬਹੁਤ ਵਧੀਆ ਸੀ ਜੀ।
ਕੀ ਕਹਿਣਾ, ਆਪਣੇ ਦੇਸ਼ ਲਈ ਕੁਰਬਾਨੀ ਕੀਤੀ ਹੈ, ਸ਼ਹੀਦ ਹੋਏ ਨੇ।
ਬਿਲਕੁਲ, ਇਹ ਤਾਂ ਵੀਰ ਜੀ ਮਤਲਬ ਮੈਂ ਵੀ ਇੱਕ ਫੌਜੀ ਬੰਦਾ, ਇਹ ਚੀਜ਼ਾਂ ਦਾ ਫੌਜ ਦੀ ਜਿਹੜੀ ਡਿਊਟੀ ਹੈ ਤਾਂ ਮਤਲਬ ਕਹਿਣ ਤੋਂ ਪਰੇ ਆ ਕਿ ਕੁਛ ਕਹਿ ਹੀ ਨਹੀਂ ਸਕਦੇ। ਸਾਨੂੰ ਵੀ ਪਤਾ ਕਿਵੇਂ ਕਿਵੇਂ ਕੀ ਕੀ ਕਰਦਾ ਰਹਿੰਦਾ ਬੰਦਾ ਇੱਥੇ, ਆਪਦੇ ਪਿੱਛੇ ਜੋ ਬੈਠੇ ਆਂਗੇ ਉਹਨਾਂ ਵਾਸਤੇ ਸਰਹੱਦਾਂ 'ਤੇ ਲੜਦੇ ਰਹਿੰਦੇ ਹਾਂ, ਬਹੁਤ ਕੁਛ ਕਰਨਾ ਪੈਂਦਾ ਵੀਰੇ, ਬਹੁਤ ਕੁਛ ਹੱਸ ਕੇ ਚੱਲੀਦਾ ਵਾ। ਇਹ ਵੀ ਵੀਰ ਆਪਣੇ ਨਾਲ ਹੀ ਸੀ। ਪਰਿਵਾਰ ਪਿੱਛੇ ਵੀਰ ਜੀ ਉਹਨਾਂ ਦੇ ਵਾਈਫ ਨੇਗੇ, ਦੋ ਬੱਚੇ ਨੇ, ਲੜਕੀ 12 ਸਾਲ ਦੀ ਆ, ਲੜਕਾ ਬੇਟਾ ਲੇਟ ਹੋਇਆ ਥੋੜ੍ਹਾ ਜਿਹਾ, 1.5 ਸਾਲ ਦਾ ਗਾ। ਮਦਰ ਨੇ, ਬ੍ਰਦਰ ਹੈ ਨਹੀਂ ਕੋਈ, ਫਾਦਰ ਦੀ ਵੀ ਡੈਥ ਹੋਈ ਆ ਤੇ ਚਾਰ ਸਿਸਟਰਾਂ ਨੇ ਜੀ ਉਹਨਾਂ ਦੇ।
ਘਰ ਦੇ ਹਾਲਾਤ ਕਿਹੋ ਜਿਹੇ?
ਘਰ ਦੇ ਹਾਲਾਤ ਠੀਕ ਨੇ ਜੀ ਫਿਲਹਾਲ, ਮਤਲਬ ਮੁੰਡੇ ਨੇ।
ਕਮਾਉਣ ਵਾਲਾ ਘਰ 'ਚ ਇੱਕੋ ਹੀ ਜੀਅ ਸੀ, ਉਹੀ ਨਹੀਂ?
ਹਾਂਜੀ, ਕੋਈ ਜੀ ਸੀ ਘਰ ਦੇ ਵਿੱਚ, ਹੁਣ ਮੁੰਡਾ ਛੋਟਾ ਹੈਗਾ, 1.5 ਸਾਲ ਦਾ ਬੱਚਾ ਹਜੇ, ਲੜਕੀ ਵੀ 11 ਸਾਲ ਦੀ ਹੈ, 11 12 ਸਾਲ ਦੀ। ਫਾਦਰ ਸਾਹਿਬ ਦੀ ਪਹਿਲਾਂ ਡੈਥ ਹੋ ਗਈ ਸੀ ਤੇ ਆਪ ਹੁਣ ਚਲੇ ਗਏ। ਔਨ ਡਿਊਟੀ ਸੀ ਜੀ, ਬਿਲਕੁਲ ਡਿਊਟੀ ਤੇ ਸੀਗੇ ਇਸ ਟਾਈਮ ਤੇ ਸਿੱਕਮ।
ਕੀ ਹੋਇਆ, ਪਤਾ ਲੱਗਿਆ?
ਨਹੀਂ ਜੀ, ਇਹਨਾਂ ਬਾਰੇ ਹਜੇ ਕੁਝ ਨਹੀਂ ਪਤਾ ਚੱਲ ਰਿਹਾ, ਯੂਨਿਟ ਚੋਂ ਕੀ ਦੱਸ ਰਹੇ ਨੇ ਉਹ।
ਸ਼ਮੀ ਮੰਗੜੀ ਜੀ।
ਕੀ ਨਾਮ ਸੀ, ਕੀ ਗੱਲਬਾਤ?
ਇਹਨਾਂ ਦਾ ਹਰਜਿੰਦਰ ਸਿੰਘ ਨਾਮ ਸੀ ਜੀ। ਇਹ ਅਸਾਮ ਵਿੱਚ ਡਿਊਟੀ ਕਰ ਰਹੇ ਸੀ, ਉੱਥੇ ਇਹਨਾਂ ਨੂੰ ਅਟੈਕ ਆਇਆ, ਉੱਥੇ ਡੈਥ ਹੋਈ ਹੈ ਇਹਨਾਂ ਦੀ। ਹਾਂਜੀ, ਵੈਸੇ ਇਹਨਾਂ ਦਾ ਪਿਛਲਾ ਪਿੰਡ ਹੈਗਾ ਨੌ ਧਰਾਣੀ, ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ। ਇਹਨਾਂ ਦੇ ਫਾਦਰ ਸਾਹਿਬ ਮੇਹਰ ਸਿੰਘ ਨਾਮ ਉਹਨਾਂ ਦਾ। ਇਹ ਆਪਣੀ ਸ਼ਿਵਮ ਕਲੋਨੀ ਸੰਗਰੂਰ ਰਹਿ ਰਹੇ ਸੀ ਕਈ ਸਾਲਾਂ ਤੋਂ। ਇੱਥੇ ਇਹਨਾਂ ਦੀ ਮਾਤਾ ਦੀ, ਇਹ ਚਾਰ ਭੈਣਾਂ ਦਾ ਇਕੱਲੇ ਭਰਾ ਹੀ ਹੈ, ਭਰਾ ਹਰਜਿੰਦਰ ਸਿੰਘ। ਬਹੁਤ ਮਾੜਾ ਹੋਇਆ ਜੀ, ਬਹੁਤ ਦੁੱਖ ਲੱਗਿਆ ਸੁਣ ਕੇ।
ਕਿੰਨੀ ਕੁ ਉਮਰ ਸੀ?
ਉਮਰ 40 ਕੁ ਸਾਲ ਦੇ ਕਰੀਬ।
ਕਿਸ ਤਰ੍ਹਾਂ ਦਾ ਮਿਲਣ ਵਰਤਨ, ਕਿਸ ਤਰ੍ਹਾਂ ਦੇ ਤਾਂ ਮਿਲਦੇ ਗਿਲਦੇ ਰਹੇ ਹੋ?
ਹਾਂਜੀ, ਬਹੁਤ ਵਧੀਆ ਇਨਸਾਨ ਸੀ, ਵਧੀਆ ਸੀਗੇ। ਹਾਂ, ਇਹਨਾਂ ਦੇ ਫਾਦਰ ਸਾਹਿਬ ਦੀ ਪਹਿਲਾਂ ਹੀ ਡੈਥ ਹੋਈ ਹੋਈ ਸੀ। ਇਹੀ ਸੀਗੇ ਕੰਮਕਾਰ ਕਰਨ ਵਾਲੇ, ਪਰਿਵਾਰ ਪਾਲਣ ਵਾਲੇ, ਇਹੀ ਮੁਖੀ ਸੀਗਾ, ਇਹੀ ਚਲਿਆ ਗਿਆ ਵਿਚਾਰਾ।
ਯਾਨੀ ਕਿ ਘਰ 'ਚ ਕਮਾਉਣ ਵਾਲਾ ਹੁਣ ਕੋਈ ਨਹੀਂ ਰਿਹਾ?
ਨਹੀਂ ਜੀ, ਨਹੀਂ ਨਹੀਂ,
ਤੇ ਅੱਜ
ਪਰਿਵਾਰ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ ਇਹਨਾਂ ਦੇ?
ਪਰਿਵਾਰ ਦੇ ਠੀਕ ਨੇ ਜੀ। ਬਿਲਕੁਲ ਜੀ ਬਿਲਕੁਲ, ਆਪਣਾ ਪੰਜਾਬ ਸਰਕਾਰ ਦਾ ਕੋਈ ਵੀ ਪ੍ਰਸ਼ਾਸਨ ਅਧਿਕਾਰੀ ਨਹੀਂ ਪਹੁੰਚਿਆ। ਫੌਜ ਦੇ ਅਫਸਰ ਏਡੀ ਦੂਰੋਂ ਡੈੱਡ ਬੋਡੀ ਲੈ ਕੇ ਆਏ ਨੇ। ਘੱਟੋ ਘੱਟ SHO ਸਾਹਿਬ ਨੂੰ ਆਉਣਾ ਚਾਹੀਦਾ ਸੀ ਜਾਂ SDM ਸਾਹਿਬ ਨੂੰ, ਤਹਿਸੀਲਦਾਰ ਸਾਹਿਬ ਨੂੰ, ਕੋਈ ਵੀ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਦੀ ਡਿਊਟੀ ਲੱਗਣੀ ਚਾਹੀਦੀ ਸੀ ਇੱਥੇ। ਮੈਂ ਨਹੀਂ ਕਹਿ ਰਿਹਾ, ਘੱਟੋ ਘੱਟ 20 ਆਰਮੀ ਅਫਸਰ ਵੀ ਨੇ, ਪੁਲਿਸ ਦੇ ਅਫਸਰ ਵੀ ਨੇ, ਗੱਲਾਂ ਕਰ ਰਹੇ ਨੇ ਇਹ ਵੀ ਕੋਈ ਵੀ ਅਫਸਰ ਇੱਥੇ ਪਹੁੰਚਿਆ ਨਹੀਂ ਸਰਕਾਰ ਦਾ।